ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਅਸੀਂ ਤੁਹਾਨੂੰ ਅ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਿਵਲ ਹਸਪੀਟਲ ਦੇ ਵਿੱਚ ਆ ਤੇ ਇੱਥੇ ਬਾਈ ਸਾਡੇ ਨਾਲ ਮੌਜੂਦ ਆ। ਬਾਈ ਪਿੰਡ ਦੋਦਾ ਤੋਂ ਆ। ਇਹਨਾਂ ਦਾ ਕੋਈ ਪਿੰਡ ਦੇ ਵਿੱਚ ਹੀ ਆਪਸੀ ਲੜਾਈ ਝਗੜਾ ਹੋਇਆ ਸੀਗਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਕੀ ਹੈ ਬਾਈ ਜੀ ਪਹਿਲਾਂ ਤਾਂ?
ਮੇਰਾ ਨਾਮ ਬਰਾੜ ਸਿੰਘ ਹੈ ਜੀ, ਪਿੰਡ ਦੋਦਾ ਜੀ ਮੇਰਾ।
ਅੱਛਾ ਬਾਈ, ਕੀ ਮਸਲਾ ਕੀ ਸੀਗਾ? ਪਹਿਲਾਂ ਤਾਂ ਆਪਦੀ ਜਿਹੜੀ ਲੜਾਈ ਦੀ ਪੂਰੀ ਘਟਨਾ ਉਹ ਜ਼ਰੂਰ ਦੱਸ ਦਿਓ।
ਇਹ ਕੁੱਤੇ ਆਇਆ ਜੀ, ਫੌਜੀ ਆਇਆ ਸੀ ਉਦੋਂ ਡਿਊਟੀ ਤੇ ਹੀ। ਪਹਿਲਾਂ ਕਦੋਂ ਮੇਰੇ ਬੇਟੇ ਨੂੰ ਵੱਢ ਕੇ ਜੀ ਕੁੱਤਾ, ਉਦੋਂ ਦਾ ਇਹਦਾ ਬੇਟਾ ਤੇ ਇੱਥੇ ਪਰਿਵਾਰ ਤੋਂ, ਉਦੋਂ ਅਸੀਂ ਆਖਿਆ ਸੀ ਬਈ ਕੁੱਤਾ ਉਹਦਾ ਬੰਨ੍ਹ ਕੇ ਰੱਖਿਆ ਕਰੋ।
ਅੱਛਾ। ਅੱਛਾ।
ਤੇ ਫਿਰ ਕਦੋਂ ਇਹਦੇ ਬੇਟਾ ਜੀ, ਉਦੋਂ ਪੰਚਾਇਤ ਨੇ ਕਹਤਾ ਚੱਲ ਯਾਰ ਕੋਈ ਗੱਲ ਨਹੀਂ ਕੁੱਤੇ ਪਿੱਛੇ। ਤੇ ਉਹਦਾ ਡਾਕਟਰ ਦੀ ਰਿਪੋਰਟ ਵੀ ਹੈਗੀ ਸਾਡੇ ਕੋਲੇ ਜੀ, ਕਿਹੜੇ ਕੁੱਤੇ ਕੁੱਤੇ ਦੇ ਮੇਰੇ ਬੇਟੇ ਦੇ ਦੰਦ ਦੰਦ ਵੱਜੇ ਆ।
ਅੱਛਾ।
ਤੇ ਇਹਦੇ ਫਿਰ ਫੌਜੀ ਨੇ ਫਿਰ ਮੈਨੂੰ ਫੋਨ ਤੇ ਇਹਨੇ ਆਸੇ ਪਾਸੇ ਲੈ ਕੇ ਨੰਬਰ ਤੇ ਕਾਸੀ ਕੁਛ ਮੈਨੂੰ ਕਿਹਾ ਇਹਨੇ। ਉਦੋਂ ਫੌਜੀ ਡਿਊਟੀ ਤੇ, ਐ ਟਾਈਮ ਉਹ ਫੌਜੀ ਕਦੋਂ ਮੇਰੇ ਤੇ ਹਮਲਾ ਹੋਇਆ, ਫੌਜੀ ਛੁੱਟੀ ਲੈ ਕੇ ਆ ਗਿਆ ਸੀ ਇੱਥੇ।
ਨਹੀਂ, ਫੌਜੀ ਉਹ ਜਿਹੜਾ ਹੈਗਾ ਉਹ ਤੁਹਾਡੇ ਪਿੰਡ ਦਾ ਹੀ ਹੈ?
ਹਾਂ, ਪਿੰਡ ਦਾ ਹੀ ਹੈ, ਦੋਦੇ ਪਿੰਡ ਦਾ ਫੌਜੀ, ਉਹਦਾ ਚਰਨਜੀਤ ਨਾਂ ਜੀ, ਸਾਨੂੰ ਪੂਰਨ ਸਿੰਘ ਹੈ ਜੀ ਉਹਦਾ, ਉਹਦੇ ਪਿਤਾ ਜੀ ਦਾ ਨਾਂ ਜੀ। ਤੇ ਉਦੋਂ ਫਿਰ ਇਹਨਾਂ ਨੇ ਇਕੱਠੇ ਹੋ ਕੇ ਮੇਰੇ ਘਰੇ ਆ ਕੇ ਕੁੱਟਮਾਰ ਕੀਤੀ, ਕਾਫੀ ਬੰਦੇ ਸੀ ਜੀ।
ਅੱਛਾ, ਅਹ, ਇਹ ਕਿੰਨੀ ਤਰੀਕ ਦੀ ਗੱਲ ਹੈ?
ਇਹਨਾਂ ਨੇ ਇਹ ਛੱਬੀ ਤਰੀਕ ਦੀ ਗੱਲ ਹੈ ਜੀ, ਰਾਤ ਦੀ ਦਸ ਵਜੇ ਦੀ ਗੱਲ ਹੈ। ਇਹਨਾਂ ਨੇ ਕੁੱਟਮਾਰ ਮੇਰੇ ਤੇ ਕਾਰੀ ਕੀਤੀ ਆ।
ਅੱਛਾ, ਛੱਬੀ ਜੂਨ ਦੀ ਗੱਲ ਹੈ।
ਹਾਂਜੀ ਹਾਂਜੀ। ਤੇ ਮੈਂ ਤੇ ਮੇਰਾ ਵੱਡਾ ਭਾਈ ਤੇ ਮੇਰੀ ਭਰਜਾਈ ਅਸੀਂ ਹਸਪਤਾਲ ਦੇ ਵਿੱਚ ਦਾਖਲ ਵੀ ਰਹੇ ਹਾਂ। ਹਜੇ ਕੋਈ ਕਾਨੂੰਨੀ ਕਾਰਵਾਈ ਇਹਨੂੰ ਕੋਈ ਵੀ ਸਾਡੀ ਕਿਸੇ ਨਾਲ ਪੁਲਿਸ ਵਾਲਿਆਂ ਨੇ।
ਕਿੰਨੇ ਜਣੇ ਸੀਗੇ ਜਿਹੜੇ ਕੁੱਟਣ ਆਏ ਸੀਗੇ ਤੁਹਾਨੂੰ?
ਅੱਠ ਜਣੇ ਸੀ ਨਾ।
ਅੱਛਾ, ਉਹਦੀਆਂ ਤੁਸੀਂ ਜਿਵੇਂ ਬੈਕ ਕੈਮਰਾ ਗੱਲ ਵੀ ਕਰ ਰਹੇ ਸੀ ਆਪਾਂ, ਸੀਸੀਟੀਵੀ ਫੁਟੇਜ ਵੀ ਤੁਹਾਡੇ ਘਰ ਦੇ ਵਿੱਚ ਕੈਮਰੇ ਵਗੈਰਾ ਵੀ ਲੱਗੇ?
ਹਾਂਜੀ ਹਾਂਜੀ, ਕੈਮਰੇ ਵੀ ਲੱਗੇ। ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਸਾਡੀ ਕੋਈ ਮੁਲਾਜ਼ਮ ਨੇ। ਇੱਥੇ ਡਾਕਟਰੀ ਰਿਪੋਰਟ ਕਹਿੰਦੇ ਵੀ ਜੀ, ਕਹਿੰਦੇ ਅੱਛਾ ਕਿਤੇ ਕਿਸੇ ਥਾਣੇ 'ਚ ਗਈ, ਕਿਤੇ ਇੱਥੋਂ ਵੀ ਸਾਨੂੰ ਕਿਹੜੀ ਜੋਜੀ ਧਾਰ ਸੀ ਉਹਨਾਂ ਦੀ ਜਾਵੜੀ, ਸਾਡੀ ਹਜੇ ਤੱਕ ਨਹੀਂ ਗਈ, ਸਾਡੀ ਗੱਲ ਨਹੀਂ ਕੋਈ ਸੁਣੀ। ਇਹਦਾ ਉਲਟਾ ਫੌਜੀ ਨੇ ਇਹ ਗੱਲ ਕਹੀ ਤੀ ਹਸਪਤਾਲ ਦੇ ਵਿੱਚ ਆ ਕੇ, ਇੱਥੇ ਕੈਮਰੇ ਵੀ ਲੱਗੇ, ਫੌਜੀ ਦਾ ਮੁੰਡਾ ਵੀ ਆਇਆ ਸੀ ਜੀ।
ਅੱਛਾ।
ਕਿਤੇ ਮੈਂ ਛੁੱਟੀ ਲੈ ਕੇ ਜਾ ਵੜੇ ਜੀ, ਉਹ ਤੋਂ ਬਾਅਦ ਦੋ ਤਰੀਕ ਨੂੰ ਮੇਰੇ ਤੇ ਫੇਰ ਕੁੱਟ ਮਾਰ ਹੋਈ ਹੈ ਜੀ।
ਅੱਛਾ।
ਉੱਥੇ ਦੋ ਤਰੀਕ ਨੂੰ ਰਾਤ ਨੂੰ ਬਾਰਾਂ ਵਜੇ ਫੌਜੀ ਦਾ ਬੇਟਾ ਆਇਆ, ਕਹਿੰਦਾ ਸਾਡੇ ਕੋਲੇ ਪਿਸਤੌਲ ਆ ਤੇ ਤੈਨੂੰ ਅੱਜ ਤਾਂ ਤੂੰ ਬਚ ਗਿਆ, ਗੋਲੀ ਮਾਰੂੰਗਾ ਤੈਨੂੰ ਮੈਂ ਨਹਿਰ ਦੇ ਵਿੱਚ ਚਟੂਆਂ।
ਠੀਕ ਹੈ। ਠੀਕ ਹੈ।
ਤੇ ਇੱਕ ਮੇਰਾ ਮੋਬਾਈਲ ਤੇ ਇਹਨਾਂ ਨੇ ਪੰਦਰਾਂ ਸੌ ਰੁਪਏ, ਇਹਨਾਂ ਨੇ ਮੇਰੀ ਕਾਫੀ ਕੁੱਟਮਾਰ ਕੀਤੀ ਹੈ ਜੀ।
ਅੱਛਾ, ਨਹੀਂ ਆ ਜਿਹੜੀ ਗੋਲੀ ਮਾਰਨ ਦੀ ਗੱਲ ਕੀਤੀ ਹੈ, ਇਹ ਘਰੇ ਕੀਤੀ ਕਿ ਕਿੱਥੇ ਕੀਤੀ?
ਇਹ ਹਸਪਤਾਲ ਦੇ ਵਿੱਚ ਕੀਤੀ ਜੀ, ਇੱਥੇ ਕੈਮਰੇ ਲੱਗੇ ਤੇ ਫੌਜੀ ਦਾ ਬੇਟਾ।
ਅੱਛਾ, ਨਹੀਂ, ਹਸਪਤਾਲ ਚੋਂ ਤੁਹਾਡੇ ਮਗਰ ਵੀ ਆਏ?
ਹਾਂ, ਮਗਰ ਆਏ, ਇੱਥੇ ਕੈਮਰੇ ਲੱਗੇ ਜੀ ਹਸਪਤਾਲ ਦੇ ਵਿੱਚ, ਚੈੱਕ ਕਰਾਏ ਹਨ। ਦੋ ਤਰੀਕ ਨੂੰ ਰਾਤ ਦਾ ਟਾਈਮ ਆ, ਬਾਰਾਂ ਵਜੇ ਪੂਰੇ ਜੀ, ਸਵਾ ਬਾਰਾਂ ਵਜੇ।
ਇਹ ਗੱਲਾਂ ਤੁਸੀਂ ਪੁਲਿਸ ਪਾਰਟੀ ਤੁਹਾਡੇ ਕੋਈ ਬਿਆਨ ਲਿਖਣ ਆਈ ਹੈ, ਉਹਨਾਂ ਨਾਲ ਇਹ ਗੱਲਾਂ ਤੁਸੀਂ ਅੱਛਾ, ਤੁਹਾਡੇ ਬਿਆਨ ਹੀ ਨਹੀਂ ਲਿਖੇ?
ਹਜੇ ਤੱਕ ਕੋਈ ਬਿਆਨ ਲੈਣ ਨਹੀਂ ਆਏ। ਹਜੇ ਤੱਕ ਬਿਆਨ ਹੀ ਨਹੀਂ ਕੋਈ ਆਇਆ, ਮੁਲਾਜ਼ਮ ਨਾਲ ਕੋਈ ਵੀ ਨਾ, ਨਾ ਹੀ ਹਜੇ ਤੱਕ ਕੋਈ ਇੱਥੇ ਸੁਣਾਈ ਹੋਈ ਆ ਸਾਡੀ। ਕੋਈ ਐਮ ਆਰ ਪਹਿਲਾਂ ਵੀ ਨਹੀਂ ਗਈ ਸਾਡੇ ਕੋਲੇ, ਬਿਆਨ ਛੱਬੀ ਤਰੀਕ ਵਾਲੇ ਹੋਏ ਆ, ਕਿਹੜੀ ਦੋ ਤਰੀਕ ਵਾਲੀ ਕੁੱਟਮਾਰ ਹੋਈ ਆ, ਇਹਦਾ ਨਹੀਂ ਕੋਈ ਅਜੇ ਤੱਕ ਹੋਇਆ ਜੀ ਸਾਡੇ।
ਅੱਛਾ, ਨਹੀਂ ਡਾਕਟਰਾਂ ਦੇ ਮੁਤਾਬਕ ਕੀ ਕਹਿੰਦੇ ਡਾਕਟਰ? ਤੁਸੀਂ ਡਾਕਟਰ ਨੂੰ ਪੁੱਛਦੇ ਹੋਵੋਗੇ ਨਾ ਵੀ ਕੀ?
ਅਸੀਂ ਪੁੱਛ ਲੈਂਦੇ ਜੀ, ਕਹਿੰਦੇ ਗਈ ਆ, ਗਈ ਆ।
ਅੱਛਾ।
ਆਹ ਗੱਲ ਕਹਿੰਦੇ ਲਾਰੇ ਤੇ ਲਾਰਾ।
ਤੁਹਾਨੂੰ ਮੈਨੂੰ ਲੱਗਦਾ ਦੋਦੇ ਪਿੰਡ ਦੇ ਵਿੱਚ ਹੀ ਚੌਂਕੀ ਹੈ ਤੁਹਾਡੇ, ਤੇ ਤੁਸੀਂ ਚੌਂਕੀ ਦੇ ਵਿੱਚ ਵੀ ਨਹੀਂ ਸੰਪਰਕ ਕੀਤਾ ਜਾਂ ਉਹਨਾਂ ਨੂੰ ਕੋਈ ਕੰਪਲੇਂਟ ਵਗੈਰਾ ਜਾਂ ਪਹਿਲਾਂ ਕੋਈ ਦਰਜ ਕਰਾਈ ਸੀਗੀ, ਜਿਵੇਂ ਤੁਸੀਂ ਪਹਿਲਾਂ ਦੱਸਦੇ ਵੀ ਕੁੱਤੇ ਕੱਟਣ ਕਰਕੇ ਸਾਡੀ ਲੜਾਈ ਸੀ?
ਹਾਂਜੀ ਹਾਂਜੀ, ਉਹ ਮੇਰਾ ਬੇਟਾ ਮੁੜ ਕੇ ਕਦੋਂ ਦਾਖਲ ਹੋਣੇ ਕਰਕੇ ਰਿਪੋਰਟ ਐਮ ਆਰ ਡਾਕਟਰ ਦੀ ਸਾਡੇ ਕੋਲੇ, ਅਸੀਂ ਰਿਕਾਰਡ ਹੀ ਕਢਾ ਲਏ ਕਿ ਸਾਡੇ ਕੋਲੇ ਆ ਜੀ।
ਠੀਕ ਹੈ।
ਉਦੋਂ ਇਸ ਗੱਲ ਕਰਕੇ ਵੀ ਉਦੋਂ ਦੱਸਿਆ ਸੀ ਇਹਨਾਂ ਨੂੰ ਲਾਂਭਾ ਦਿੱਤਾ ਕਰ ਕਰਕੇ, ਉਦੋਂ ਬਾਅਦ ਇਹਨਾਂ ਨੇ ਦਿਲ ਦੇ ਵਿੱਚ ਸਾਡੇ ਖਾਰ ਰੱਖੀ ਆ, ਸਾਡੇ ਤੇ ਕੁੱਟ ਮਾਰ ਹੋਈ ਜੀ।
ਅੱਛਾ, ਨਹੀਂ ਹੁਣ ਤੁਸੀਂ ਅ, ਪੁਲਿਸ ਪ੍ਰਸ਼ਾਸਨ ਨੂੰ ਮਿਲੇ ਹੋ ਵੀ ਉਹਨਾਂ ਨੇ ਕੀ ਤੁਹਾਨੂੰ ਕੋਈ ਵਿਸ਼ਵਾਸ ਦਿਵਾਇਆ ਜਾਂ ਕੋਈ ਗੱਲਬਾਤ ਨਹੀਂ?
ਮੇਰੇ ਕਿਹੜੇ ਮੇਰੇ ਭੈਣ ਭਰਾ ਉਹ ਜ਼ਰੂਰ ਮਿਲਦੇ ਆ, ਕਿਹੜਾ ਮੈਂ ਤਾਂ ਹਸਪਤਾਲ ਦੇ ਵਿੱਚ ਦਾਖਲ ਹਾਂ ਜੀ, ਜਾਂ ਇੱਕ ਮੇਰਾ ਭਾਈ ਹੈ ਮੇਰੇ ਕੋਲੇ ਇੱਥੇ ਰਹਿੰਦਾ ਜੀ, ਇਹ ਦਵਾਈ ਦਵੂਈ ਲਿਆਉਂਦਾ, ਰੋਟੀ ਚਾਹ ਪਾਣੀ ਇਹੀ ਲਿਆਉਂਦਾ ਜੀ, ਮੈਂ ਤਾਂ ਬੈੱਡ ਤੇ ਪਿਆ ਕਿਉਂ ਮੇਰੇ ਤਾਂ ਸੱਟਾਂ ਵੱਜੀਆਂ, ਮੈਂ ਤਾਂ ਕਿਸੇ ਪਾਸੇ ਜਾ ਨਹੀਂ ਸਕਦਾ।
ਠੀਕ ਹੈ, ਠੀਕ ਹੈ,
ਇੱਥੇ ਚੌਵੀ ਘੰਟੇ ਕੈਮਰੇ ਲੱਗਿਆ, ਕਿਹੜਾ ਇੱਥੇ ਫੌਜੀ ਦਾ ਬੇਟਾ ਆਇਆ ਇੱਥੇ ਦੋ ਬਾਰਾਂ ਵਜੇ ਰਾਤ ਨੂੰ, ਉਹ ਵੀ ਇੱਥੇ ਹਸਪਤਾਲ ਦੇ ਵਿੱਚ ਕੈਮਰੇ ਖਲਾਏ ਆ।
ਠੀਕ ਹੈ ਜੀ।
ਉਹਨਾਂ ਨੇ ਇਹ ਗੱਲ ਕਹੀ ਆ, ਮੇਰੇ ਕੋਲ ਪਿਸਤੌਲ ਆ, ਮੈਂ ਤੈਨੂੰ ਗੋਲੀ ਮਾਰੂੰਗਾ, ਬਾਹਰ ਆ ਜਾਓ, ਥੱਲੇ ਬੰਦੇ ਖੜੇ ਆ। ਤੇ ਮੇਰੇ ਤਾਂ ਪਹਿਲਾਂ ਹੀ ਸੱਟਾਂ ਵੱਜੀਆਂ, ਮੈਂ ਤਾਂ ਬਾਹਰ ਕੀ ਲੈਣ ਜਾਣਾ ਸੀ। ਤੇ ਮੈਨੂੰ ਪੂਰੀ ਧਮਕੀ ਮਿਲੀ ਜੀ। ਮੈਨੂੰ ਮੇਰੇ ਬੱਚੇ ਸਕੂਲ ਦੇ ਵਿੱਚ ਇਸ ਟਾਈਮ ਪੜ੍ਹਾਈ ਕਰਦੇ ਆ ਵੀ ਉਹ ਡਰਦੇ ਮਾਰੇ ਘਰੇ ਬੈਠੇ ਮੇਰੇ ਬੇਟੇ ਜੀ।
ਅੱਛਾ, ਤੁਹਾਡੇ ਬੱਚੇ ਸਕੂਲ ਨਹੀਂ ਜਾ ਰਹੇ ਉਸ ਦਿਨ ਤੋਂ?
ਹੁਣ ਸਕੂਲ ਨਹੀਂ ਉਦੋਂ ਦੇ ਜਾ ਰਹੇ ਜੀ, ਕਿੱਦਣ ਦੀ ਲੜਾਈ ਹੋਈ, ਹਮਲਾ ਹੋਇਆ, ਤੇ ਉਹ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਵੀ ਡਰ ਆ ਜੀ।
ਅੱਛਾ ਅੱਛਾ
ਮੈਨੂੰ ਆਪਦੀ ਮੇਰੀ ਜਾਨ ਦਾ ਪੂਰਾ ਖਤਰਾ।
ਨਹੀਂ, ਉਹ ਤੁਹਾਡੇ ਘਰ ਦੇ ਜਿਹੜਾ ਨੇੜੇ ਹੈ ਫੌਜੀ ਦਾ ਘਰ?
ਬਹੁਤ ਜ਼ਿਆਦਾ, ਦੂਜੀ ਗਲੀ ਦੇ ਨੇੜੇ ਹੀ ਰਹਿੰਦਾ ਬੈਂਕ ਸਾਈਡ ਜੀ, ਦੂਜੀ ਗਲੀ ਦੇ ਮੇਰੇ ਬੱਚੇ।
ਅੱਛਾ ਅੱਛਾ, ਠੀਕ ਹੈ। ਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਸਾਰੀਆਂ ਇਹ ਗੱਲਾਂ ਦੱਸੀਆਂ ਹੋਈਆਂ ਵੀ ਤੁਹਾਡੇ ਜਿਵੇਂ ਬੱਚੇ ਵੀ ਇੱਕ ਤਰੀਕ, ਅੱਜ ਪੰਜ ਤਰੀਕ ਦੇ ਅ, ਕਰੀਬ ਕਰੀਬ ਚਾਰ ਤਰੀਕ ਹੋ ਗਈ ਅੱਜ ਵੀ ਬੱਚੇ ਚਾਰ ਦਿਨ ਹੋ ਗਏ ਘਰੇ ਆ, ਤੁਸੀਂ ਪੁਲਿਸ ਦੇ ਧਿਆਨ 'ਚ ਲਿਆਂਦੀਆਂ ਗੱਲਾਂ?
ਬਿਲਕੁਲ ਇਹ ਗੱਲਾਂ ਜ਼ਰੂਰ ਸਾਰਾ ਪਤਾ ਹੀ ਪੁਲਿਸ ਨੂੰ, ਅਸੀਂ ਗੱਲ ਵੀ ਕਰਦੇ ਰਹੇ ਹਾਂ ਜਦੋਂ ਉਹਨਾਂ ਨੇ ਦੱਸਿਆ ਜੀ, ਪਰ ਉਹਨਾਂ ਨੇ ਸਾਡੀ ਹਜੇ ਤੱਕ ਕੋਈ ਨਹੀਂ ਸੁਣਾਈ ਕਿਸੇ ਵੀ ਤਰ੍ਹਾਂ ਦੀ।
ਅਸੀਂ ਅੱਛਾ, ਅਸੀਂ ਉਮੀਦ ਕਰਦੇ ਹਾਂ ਸਾਡੇ ਮਾਧਿਅਮ ਰਾਹੀਂ ਇਹ ਜਿਹੜੀ ਗੱਲ ਆ ਤੁਹਾਡੀ ਪੁਲਿਸ ਦੇ ਉੱਚ ਅਧਿਕਾਰੀਆਂ ਤੱਕ ਪਹੁੰਚੇ। ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਉਮੀਦ ਕਰਦੇ ਹੋ ਜਾਂ ਉਹਨਾਂ ਤੋਂ ਕੀ ਜਿਹੜੀ ਮੰਗ ਕਰਦੇ ਹੋ?
ਮੈਂ ਜੀ ਪਹਿਲੇ ਗੱਲ ਤਾਂ ਚਾਹੁੰਦਾ ਵੀ ਕਿਹੜਾ ਫੌਜੀ ਲੱਗਿਆ ਜੀ, ਇਹ ਇਹ ਸਸਪੈਂਡ ਹੋਣਾ ਚਾਹੀਦਾ ਕਿ ਜੋ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਸਰਕਾਰ ਨਹੀਂ ਕੋਈ ਵੀ ਪੁਲਿਸ ਮੁਲਾਜ਼ਮ, ਮੇਰੀ ਕਾਨੂੰਨੀ ਕਾਰਵਾਈ ਦੀ ਜੋ ਮੈਂ ਮੰਗ ਕਰਦਾ ਹੋਣੀ ਚਾਹੀਦੀ ਹੈ, ਫੌਜੀ ਸਸਪੈਂਡ ਹੋਣਾ ਚਾਹੀਦਾ ਕਿਹੜੀ ਮੈਨੂੰ ਧਮਕੀ ਦਿੱਤੀ।
ਇਹ ਬਾਈ ਜੀ ਦੇ ਦੱਸਣ ਦੇ ਮੁਤਾਬਕ ਜਿਵੇਂ ਪਿੰਡ ਦੇ ਵਿੱਚ ਲੜਾਈ ਹੋਈ ਸੀ, ਫੌਜ ਦੇ ਵਿੱਚ ਸਰਵਿਸ ਕਰਦੇ ਆ ਜਿਨ੍ਹਾਂ ਜਿਹੜੇ ਪਰਿਵਾਰ ਨਾਲ ਇਹਨਾਂ ਦੀ ਲੜਾਈ ਹੋਈ ਆ, ਉਹ ਬਾਈ ਨੇ ਜਿਵੇਂ ਦੱਸਣ ਦੇ ਮੁਤਾਬਕ ਦੱਸਿਆ ਇਹਨਾਂ ਨੇ ਵੀ ਉਹਨਾਂ ਨੇ ਸਾਡੇ ਘਰ ਆ ਕੇ ਜਿਹੜਾ ਹਮਲਾ ਕੀਤਾ। ਬਾਕੀ ਇਹਨਾਂ ਕੋਲੇ ਸੀਸੀਟੀਵੀ ਫੁਟੇਜ ਜਿਹੜੀ ਵੀਡੀਓ ਵਗੈਰਾ ਹੈਗੀਆਂ ਤੇ ਬਾਈ ਦਾ ਪਰਿਵਾਰ ਵੀ ਉੱਥੇ ਨਾਲ ਮੌਜੂਦ ਆ। ਬਾਈ ਦਾ ਇੱਕ ਬ੍ਰਦਰ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਆਜੋ ਬਾਈ ਜੀ, ਇੱਧਰਲੇ ਪਾਸੇ ਆਜੋ। ਬ੍ਰਦਰ ਹੀ ਤੁਹਾਡੇ ਬਰਾੜ ਸਿੰਘ ਜੀ?
ਹਾਂਜੀ ਹਾਂਜੀ ਮੇਰਾ ਨਾਮ ਜਗਤਾਰ ਸਿੰਘ ਜੀ।
ਅੱਛਾ, ਤੁਹਾਡਾ ਕੀ ਨਾਮ? ਅੱਛਾ, ਜਦੋਂ ਇਹ ਛੱਬੀ ਤਰੀਕ ਦੀ ਗੱਲ ਦੱਸਦੇ ਲੜਾਈ ਹੋਈ ਆ, ਉਦੋਂ ਤੁਸੀਂ ਉਸ ਟਾਈਮ ਉਸ ਲੜਾਈ ਦੇ ਕੋਲੇ ਸੀਗੇ?
ਹਾਂਜੀ ਹਾਂਜੀ।
ਕੀ ਘਟਨਾ ਕੀ ਸੀਗੀ, ਹਕੀਕਤ ਦੇ ਵਿੱਚ ਕੀ ਸੀ ਜਿਹੜੀ ਉਹ ਇੱਕ ਵਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰ ਲਓ।
ਘਟਨਾ ਜੀ ਇਹ ਘਰੇ ਆ ਕੇ ਸਾਡੇ ਕੁੱਟਮਾਰ ਕੀਤੀ ਹੈ ਜੀ।
ਅੱਛਾ
ਉਹ ਤੋਂ ਬਾਅਦ ਕਿਨਾਂ ਦੇ ਅਸੀਂ ਦਾਖਲ ਵੀ ਹੋ ਗਏ ਸੀਗੇ ਅਤੇ ਦਾਖਲ ਹੋ ਕੇ ਅਸੀਂ ਘਰੇ ਵੀ ਚਲੇ ਗਏ ਸੀ।
ਅੱਛਾ ਅੱਛਾ
ਉਹ ਤੋਂ ਬਾਅਦ ਦੁਬਾਰਾ ਫੇਰ ਇਹਨਾਂ ਨੇ ਸਾਡੇ ਮੇਰੇ ਭਰਾ 'ਤੇ ਬਰਾੜ ਸਿੰਘ 'ਤੇ ਅਟੈਕ ਕੀਤਾ।
ਅੱਛਾ
ਰਾਹ ਜਾਂਦੇ ਨੇ ਮੋਬਾਇਲ ਵੀ ਉਹ ਖੋਹ ਲਈ ਗਈ ਆ, ਇੱਕ ਪੈਸੇ ਵੀ ਕੱਢ ਲਏ ਇਹਨਾਂ ਨੇ ਜੀ।
ਅੱਛਾ।
ਇੱਕ ਕਹਿੰਦਾ ਚੱਕ ਕੇ ਲਿਜਾਂਦੇ ਸੀ, ਇਹਨੂੰ ਕਹਿੰਦੇ ਵੀ ਤੈਨੂੰ ਗੋਲੀ ਮਾਰਾਂਗੇ ਅਸੀਂ।
ਨਹੀਂ, ਕੌਣ ਕੌਣ ਸੀ ਅਟੈਕ ਕਰਨ ਆਏ ਬੰਦੇ ਜਿਹੜੇ ਅ, ਅ, ਸੀਗੇ ਪਰਿਵਾਰ? ਜਿਵੇਂ ਬਾਈ ਨੇ ਪਹਿਲਾਂ ਇਲਜ਼ਾਮ ਲਾਇਆ ਵੀ ਫੌਜੀ ਦਾ ਪਰਿਵਾਰ ਸੀ, ਪਰਿਵਾਰ ਦੇ ਵਿੱਚੋਂ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਇੱਕ ਤਾਂ ਇਕਬਾਲ ਸਿੰਘ ਸੀ, ਇੱਕ ਕਿਰਤ ਭੱਟੀ ਸੀ ਜੀ, ਸੱਤ ਅੱਠ ਜਣੇ ਅਣਪਛਾਤੇ ਸੀ ਜੀ।
ਹਾਂਜੀ, ਠੀਕ ਠੀਕ ਹੈ। ਫੌਜੀ ਦੇ ਪਰਿਵਾਰ ਪਰਿਵਾਰਕ ਮੈਂਬਰ ਵੀ ਸੀ?
ਹਾਂਜੀ, ਫੌਜੀ ਦੇ ਸ਼ਹਿ 'ਤੇ ਹੋ ਰਿਹਾ ਕੰਮ ਜਿਹੜਾ ਕੁਛ ਹੋ ਰਿਹਾ ਜੀ।
ਠੀਕ ਹੈ। ਨਹੀਂ, ਫੌਜੀ ਦੇ ਜਿਹੜੇ ਪਰਿਵਾਰਕ ਮੈਂਬਰ ਕੌਣ ਕੌਣ ਸਨ?
ਇਕਬਾਲ ਸਿੰਘ ਜੀ।
ਅੱਛਾ, ਬੇਟਾ ਉਹਨਾਂ ਦਾ ਕੋਈ?
ਹਾਂਜੀ ਹਾਂਜੀ, ਬੇਟਾ ਜੀ।
ਅੱਛਾ, ਹੋਰ ਵੀ ਸੀਗਾ ਕੋਈ?
ਹਾਂਜੀ, ਕਿਰਤ ਭੱਟੀ ਸੀਗਾ ਜੀ, ਉਹਦੇ ਭਰਾ ਦਾ ਬੇਟਾ ਜੀ।
ਅੱਛਾ, ਠੀਕ ਹੈ। ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਜੀ ਕਾਨੂੰਨੀ ਕਾਰਵਾਈ ਕਰਾਉਣਾ ਚਾਹੁੰਦੇ ਹਾਂ ਜੀ, ਜਿਹੜੀ ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ।
ਅੱਛਾ, ਪੁਲਿਸ ਨੇ ਹਜੇ ਤੱਕ ਤੁਹਾਡਾ ਜਿਹੜਾ ਪੱਖ ਦੇ ਵਿੱਚ ਤੁਹਾਡੇ ਕੋਈ ਬਿਆਨ ਦਰਜ ਹਜੇ ਤੱਕ ਨਹੀਂ ਕੀਤੇ?
ਹਜੇ ਕੋਈ ਨਹੀਂ ਕੀਤਾ ਜੀ।
ਹਕੀਕਤ ਆ ਅ, ਬਾਈ ਦਾ ਬ੍ਰਦਰ ਸੀ ਬਰਾੜ ਸਿੰਘ ਦਾ, ਇਹਨਾਂ ਆਪਾਂ ਗੱਲਬਾਤ ਕੀਤੀ ਤੇ ਆਪਾਂ ਇਸ ਸੰਬੰਧੀ ਜਿਹੜਾ ਹੁਣ ਉੱਥੇ ਪੁਲਿਸ ਚੌਂਕੀ ਹੈ ਦੋਦਾ ਤੇ ਉੱਥੋਂ ਦੇ ਇੰਚਾਰਜ ਆ ਜਿਹੜੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਇਹ ਪੂਰਾ ਮਸਲਾ, ਤੇ ਆਪਾਂ ਇਸ ਮਸਲੇ ਦੇ ਸੰਬੰਧ ਦੇ ਵਿੱਚ ਆਪਾਂ ਜਿਹੜੇ ਇੱਥੋਂ ਦੇ ਡਾਕਟਰ ਸਾਹਿਬਾਨ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਸੀ, ਆਪਾਂ ਚੌਂਕੀ ਇੰਚਾਰਜ ਦੋਦਾ ਨਾਲ ਗੱਲਬਾਤ ਕਰ ਲਈ ਸੀ। ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਜਿਹੜੀ ਐਮ ਐਲ ਆਰ ਹਾਲੇ ਤੱਕ ਸਾਨੂੰ ਨਹੀਂ ਮਿਲੀ। ਤੇ ਉਸ ਤੋਂ ਬਾਅਦ ਆਪਾਂ ਸਦਰ ਅ, ਥਾਣੇ ਦੇ ਵਿੱਚ ਆਪਾਂ ਚੌਂਕੀ ਅ, ਮੁਨਸ਼ੀ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੇ ਵੀ ਕਿਹਾ ਸੀ ਜਿਹੜੇ ਸਾਡੇ ਕੋਲ ਐਮ ਐਲ ਆਰ ਨਹੀਂ ਪਹੁੰਚੀ। ਤੇ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕ- ਕਰਨ ਦੀ ਕੋਸ਼ਿਸ਼ ਕੀਤੀ ਸੀ, ਇੱਥੋਂ ਦੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਸਾਨੂੰ ਜਿਹੜਾ ਔਨ ਰਿਕਾਰਡ ਦੇ ਵਿੱਚ ਆਪਣੀ ਮੇਲ ਤੋਂ ਜਿੱਥੋਂ ਸੈਂਡ ਹੋਈ ਆ, ਉਹ ਅਸੀਂ ਤੁਹਾਨੂੰ ਨਾਲ ਸਕਰੀਨ ਤੇ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਜ਼ਰੂਰ ਦੱਸਿਆ ਕਿ ਬਾਈ ਜੀ ਜਿਹੜੇ ਛੱਬੀ ਤਰੀਕ ਨੂੰ ਜਦੋਂ ਐਡਮਿਟ ਹੋਏ ਸੀ ਤਾਂ ਛੱਬੀ ਵਾਲੀ ਜਿਹੜੀ ਹਸਪੀਟਲ ਸਦਰ ਥਾਣਾ ਦੀਆਂ ਦੋ ਮੇਲਾਂ ਸੀਗੀਆਂ, ਜਿਹੜੀ ਮੇਲ ਤੇ ਪਹਿਲਾਂ ਉਹਨਾਂ ਨੇ ਭੇਜਤੀ ਇੱਥੋਂ, ਉਹ ਮੇਲ ਆਲਰੇਡੀ ਨਹੀਂ ਚੱਲਦੀ ਸੀ। ਉਹਨਾਂ ਨੇ ਅੱਜ ਜਿਹੜੀ ਅ, ਦੁਬਾਰਾ ਸੈਂਡ ਕਰਤੀ ਹੈ ਛੱਬੀ ਵਾਲੀ, ਪਰ ਦੋ ਤਰੀਕ ਨੂੰ ਜਿਹੜੇ ਦੁਬਾਰਾ ਐਡਮਿਟ ਹੋਏ ਸੀ, ਦੋ ਤਰੀਕ ਵਾਲੀ ਜਿਹੜੀ ਐਮ ਐਲ ਆਰ ਆ ਉਹ ਤਿੰਨ ਤਰੀਕ ਨੂੰ ਅ, ਜਿਹੜਾ ਸਦਰ ਥਾਣੇ ਨੂੰ ਰਿਸੀਵ ਹੋ ਗਈ ਸੀ। ਹਾਲਾਂਕਿ ਮੁੰਸ਼ੀ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਕਿਹਾ ਸੀ ਸਾਡੇ ਕੋਲੇ ਨਹੀਂ ਪਹੁੰਚੀ। ਚਲੋ ਇਹ ਦਚੁੱਤੀ ਦੇ ਵਿੱਚ ਸੀ, ਉਲਝਣ ਦੇ ਵਿੱਚ ਸੀਗੇ ਦੋਨੇ ਜਿਹੜੇ ਪ- ਅਧਿਕਾਰੀਆਂ ਨੇ ਜਿਹੜਾ ਆਪਦਾ ਜਿਹੜਾ ਪੱਖ ਆ ਸਾਨੂੰ ਦੱਸਿਆ ਤੇ ਇੱਥੋਂ ਦੇ ਡਾਕਟਰ ਸਾਹਿਬਾਨ ਨੇ ਜਿਹੜਾ ਸਾਨੂੰ ਸਕਰੀਨਸ਼ਾਟ ਵਗੈਰਾ ਉਸ ਚੀਜ਼ ਦੇ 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 ਦਿੱਤੇ ਆ। ਅ, ਜਿਹੜਾ ਮੇਲ ਆ ਜਿਹੜੀ ਉਹ ਸੈਂਡ ਹੋਈ ਆ ਅ, ਤਿੰਨ ਤਰੀਕ ਨੂੰ ਉਹਨਾਂ ਕੋਲ ਜਿਹੜੀ ਉਹ ਪਹੁੰਚ ਗਈ ਸੀ। ਹੁਣ ਦੇਖਦੇ ਆ ਜਿਹੜਾ ਪੁਲਿਸ ਪ੍ਰਸ਼ਾਸਨ ਆ ਕਿਸ ਤਰ੍ਹਾਂ ਦੀ ਜਿਹੜਾ ਅਗਲੇਰੀ ਕਾਰਵਾਈ ਕਰਦਾ।